ਵੀਰੇ, ਬਾਈ ਜੀ, ਸਾਡੀ ਇੰਨੀ ਕੁ ਹਾਜ਼ਰੀ ਮਨਜ਼ੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਾਰੇ ਕਮੈਂਟੇਟਰਾਂ ਵੱਲੋਂ ਤੇ ਸਾਰੇ ਰੈਫਰੀਆਂ ਵੱਲੋਂ ਇੱਥੇ ਹੀ ਜਿਹੜਾ ਟੂਰਨਾਮੈਂਟ ਉਹ ਬੰਦ ਕੀਤਾ ਜਾ ਰਿਹਾ ਹੈ। ਬਾਕੀ ਵੀਰੇ, ਸਾਰਿਆਂ ਨੂੰ ਮੇਰੀ ਬੇਨਤੀ ਆ, ਜਿੱਦਾਂ ਤੁਸੀਂ ਟੂਰਨਾਮੈਂਟ ਕਰਵਾਉਣਾ ਤੁਸੀਂ ਕਰਵਾ ਸਕਦੇ ਹੋ। ਇਹ ਸਾਡੀ ਬੇਨਤੀ। ਅਸੀਂ ਤੇ ਨਾ ਤੇ ਹੁਣ ਅਸੀਂ ਕਮੈਂਟਰੀ ਕਰਨੀ ਆ, ਨਾ ਰੈਫਰੀ ਕਹਿੰਦੇ ਵੀ ਅਸੀਂ ਰੈਫਰੀ ਕਰਨੀ ਆ। ਇਹ ਬੇਨਤੀ ਆ ਜੀ। ਆਹ ਸਾਊਂਡ ਵਾਲਾ ਭਰਾ, ਮਾਈਕ ਲੈ ਜਾਓ ਸਾਡੇ ਕੋਲੋਂ। ਨਹੀਂ ਵੀਰ ਜੀ, ਪਤਾ ਕੀ ਹੈ, ਇੱਕ ਤੇ ਆਪਾਂ ਵੇਲੇ ਦਾ ਕੰਮ, ਕਵੇਲੇ ਦੀਆਂ ਟੱਕਰਾਂ ਨੇ। ਇੱਕ ਮੇਰੀ ਬੇਨਤੀ ਆ ਯਾਰ, ਭਰਾ ਬਣ ਕੇ, ਇੱਕ ਤੁਸੀਂ ਹੋਰ ਐਕਟੀਵਿਟੀਆਂ ਵਿੱਚ ਚੱਕੀ ਜਾਂਦੇ ਹੋ। ਇਹ ਸਾਡੀ ਬੇਨਤੀ ਆ ਯਾਰ, ਐਦਾਂ ਨਹੀਂ ਹੁੰਦਾ। ਹਾਂ, ਸਾਡੀ ਬੇਨਤੀ ਆ ਵੀਰੇ, ਥੋਨੇ ਤਾਂ ਸਾਲ 'ਚ ਇੱਕ ਟੂਰਨਾਮੈਂਟ ਕਰਵਾਉਣਾ, ਖਿਡਾਰੀਆਂ ਨੇ, ਕਮੈਂਟੇਟਰਾਂ ਨੇ ਰੋਜ਼ ਆਣਾ ਯਾਰ। ਇਹ ਸਾਡੀ ਬੇਨਤੀ ਆ।
ਵੀਰੇ, ਨੇੜੇ ਸਾਰੀਆਂ ਪੈਟਰੋਲ ਡੀਜ਼ਲ ਵਾਲੀਆਂ ਗੱਡੀਆਂ ਖੜੀਆਂ ਨੇ ਯਾਰ। ਆਹ ਥੋੜਾ ਕਿ ਕਿਸੇ ਪਲੇਅਰ ਦੇ ਸੱਟ ਲੱਗੀ, ਕੁਝ ਹੋਰ ਹੋ ਗਿਆ, ਨੁਕਸਾਨ ਹੋ ਗਿਆ ਵੀਰੇ, ਤੁਹਾਡੇ ਤੇ ਇੱਕ ਟੂਰਨਾਮੈਂਟ ਸਾਲ ਦਾ ਕਰਾਇਆ।
ਪਲੇਅਰ ਬਾਈ, ਪਲੇਅਰ ਤਿਆਰ ਕਰਨਾ ਬਾਹਲਾ ਔਖਾ ਓ ਮੇਰਾ ਭਾਈ ਬਣ ਕੇ।